ਅੱਜ ਦੀ ਡੇਟ ਕੀ ਹੈ?
ਨਹੀਂ, ਅੱਜ ਡੇਟ ਮੈਂ ਪਤਾ ਕਰਨਾ ਹੈ।
ਗੱਡੀ ਤਾਂ ਨਹੀਂ ਬਣਾ ਦੀ?
ਹਾਂਜੀ।
ਸਾਰਿਆਂ ਨੂੰ ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਮੈਨੂੰ ਵੇਖਣਾ ਇੱਕ ਨਵੀਂ ਜਿਹੀ ਜਗ੍ਹਾ ਤੇ ਮੈਂ ਆਈ ਹਾਂ ਟ੍ਰਾਇਲ ਦੇਣ ਸਕੂਟੀ ਦਾ। 8 ਸਾਲ ਹੋ ਗਏ ਮੈਂ ਸਕੂਟੀ ਚਲਾਉਂਦਿਆਂ, ਪਰ ਲਾਇਸੈਂਸ ਅਪਲਾਈ ਨਹੀਂ ਕੀਤਾ। ਤੇ ਹੁਣ ਰੂਲ ਥੋੜੇ ਸਖਤ ਹੋ ਗਏ ਆ, ਆਉਣਾ ਜਾਣਾ ਵੀ ਪੈਂਦਾ ਦੂਰ ਨੇੜੇ। ਤੇ ਇਸੇ ਕਰਕੇ ਅੱਜ ਮੈਂ ਆਪਣਾ ਟਰਾਈ ਦੇਣ ਆਈ ਆ ਸਕੂਟੀ ਦੀ। ਲਾਇਸੈਂਸ ਅਪਲਾਈ ਜਦੋਂ ਕਰਤਾ, ਹੁਣ ਉਹ ਤੇ ਆਉਣਾ ਪੈਣਾ ਹੀ, ਡਰ ਵੀ ਲੱਗਣ ਡਿਆ ਵਾ। ਵੇਖੋ ਹੁਣ ਕੀ ਬਣਦਾ ਵਾ। ਆ ਕਿੰਨੀਆਂ ਸਾਰੀਆਂ ਗੱਡੀਆਂ ਲੱਗੀਆਂ ਲਾਈਨ ਦੇ ਵਿੱਚ, ਸਾਰੀਆਂ ਟਰਾਇਲ ਦੇਣ ਆਈਆਂ ਵਾ। ਤੇ ਵੇਖੋ ਪਾਸ ਹੁੰਨੀ ਆ ਕਿ ਫੇਲ ਹੁੰਨੀ ਆ। ਉਦਾਂ ਤੇ Scootry ਦਾ ਪੂਰਾ ਮੈਨੂੰ ਐ ਕਿ ਚਲਾ ਲੈਂਦੀ ਆ, ਮੈਂ ਬੜੀ ਵਧੀਆ ਚਲਾਉਂਦੀ ਆ, ਕਿਉਂਕਿ 8 ਸਾਲ ਹੋ ਗਏ ਚਲਾਉਂਦਿਆਂ, ਪਰ ਫਿਰ ਵੀ ਨਾ ਟੈਸਟ ਦੇਣ ਲੱਗਾ ਡਰ ਲੱਗਣਾ ਕਿਤੇ ਫੇਲ ਹੀ ਨਾ ਹੋ ਜਾਂ। ਤੇ ਚਲੋ ਮੈਂ ਲੈਂਦੀ ਆ ਟਰਾਇਲ ਤੇ ਵੇਖਦੀ ਆ ਸਾਰਿਆਂ ਤੇ ਨਾਲੇ ਤੁਹਾਨੂੰ ਵੀ ਦਿਖਾਉਂਦੀ ਆ ਸਾਰਿਆਂ ਨੂੰ ਕੀ ਕੀ ਹੁੰਦਾ ਹੈ। ਆਹ ਵਾ ਹਨਾ, ਆਹ ਜਿੱਥੇ ਇੱਥੇ ਜ਼ਿਆਦਾਤਰ ਨਾ ਸਾਰੇ ਗੱਡੀਆਂ ਦੀ ਟਰਾਈ ਦੇਣ ਵਾਲੇ ਜ਼ਿਆਦਾ ਆਏ ਆ। ਆਹ ਉੱਧਰ
ਮੋਟਰਸਾਈਕਲ, ਆਹੋ, ਮੋਟਰਸਾਈਕਲ Scootry ਵਾਲਾ ਤਾਂ ਕੋਈ ਕੋਈ ਆਇਆ, ਜ਼ਿਆਦਾ ਗੱਡੀਆਂ ਵਾਲੇ ਹੀ ਆ।
ਅੱਗੇ ਤੇ ਬਗੈਰ ਨਾ ਟਰਾਈ ਦੇ ਬਣ ਜਾਂਦਾ ਹੁੰਦਾ ਸੀ, ਪਰ ਮੈਂ ਲੇਟ ਹੋ ਗਈ ਆ। ਪਤਾ ਨਹੀਂ ਕਿਉਂ, ਕਾਲ ਵੀ ਕਰ ਛੱਡੀ, ਬਣ ਜਾਣਾ ਸੀ ਬਗੈਰ ਟਰਾਈ ਤੋਂ, ਪਰ ਚਲੋ ਕੋਈ ਗੱਲ ਨਹੀਂ, ਸਕੂਟੀ ਤੇ ਚਲਾਈ
ਚੱਲ ਤੂੰ ਕੱਲ ਹੀ ਡਰਨ ਡਈ, ਤੂੰ ਤੇ Scootry ਦੇ ਵੱਟ ਕੱਢਦੀ ਪੂਰੇ।
<laughs> ਚਲਾ ਤਾਂ ਲੈਂਦੀ ਆ, ਪਰ ਫਿਰ ਵੀ ਨਾ ਜਦੋਂ ਕੋਈ ਟੈਸਟ ਦੇਣਾ ਹੋਵੇ ਨਾ, ਦਿਲ 'ਚ ਕੰਬਣ ਜਿਹਾ ਹੁੰਦਾ ਵਾ ਕਿ ਵੀ ਪਾਸ ਹੋਣਾ ਜਾਂ ਫੇਲ ਹੋਣਾ।
ਹੋ ਹੀ ਜਾਣਾ ਪਾਸ, ਕੋਈ ਗੱਲ ਨਹੀਂ, ਟੈਨਸ਼ਨ ਫ੍ਰੀ ਹੋ ਜਾ ਤੂੰ, ਪਾਸ ਹੋ ਜਾਣਾ ਵਾ।
ਚਲੋ ਬਾਕੀ ਆਹ ਟਰਾਈ ਚੱਲਣ ਡਈ ਆ ਗੱਡੀ ਦੀ।
Scootry ਵਾਲਾ ਕੋਈ ਨਹੀਂ ਹੈਗਾ।
Scootry ਵਾਲਾ ਨਹੀਂ ਹੈਗਾ ਕੋਈ, ਬਾਕੀ ਬਾਈਕ ਵਾਲਾ ਹੈਗਾ ਇੱਕ ਅੱਧਾ। ਤੇ ਚਲੋ ਟੈਸਟ ਦੇ ਦੇਵਾਂ। ਆਹ ਗੱਡੀ ਦੀ ਚ ਨਾ ਯੂ ਟਰਨ ਵਗੈਰਾ ਵੀ ਲੈਣੇ ਪੈਂਦੇ ਆ।
ਤੇ ਸਾਰਾ ਕੁਝ ਬੈਕ ਵੀ ਕਰੋ, ਅੱਗੇ ਕਰੋ, ਮੋੜ ਕਰੋ, ਸਾਰਾ ਕੁਝ ਕਰਾਉਂਦੇ ਆ ਕੇ।
ਗੱਡੀ ਦਾ ਥੋੜਾ ਜਿਹਾ ਔਖਾ ਹੈਗਾ, ਐਕਟਿਵਾ ਦਾ ਤਾਂ ਸਿੱਧਾ ਸਿੱਧਾ ਹੀ ਆ।
ਹੁਣ ਬੈਕ ਕਰਨੀ ਉਹਨੇ ਸਾਰੀ ਦੀ ਸਾਰੀ।
ਲਿਆਓ, ਮੈਂ ਆਪਣੀ ਐਕਟਿਵਾ ਲੈ ਕੇ ਆਵਾਂ, ਗਾਂਹ ਲੈ ਕੇ ਜਾਵਾਂ, ਫੇਰ ਹੀ ਮੇਰੀ ਵਾਰੀ ਆਉਣੀ ਆ। ਆ ਫੜ। ਕੁੜੀ ਲਈ ਆ ਗੱਡੀ ਟਰਾਈ ਦੇਣ। ਫੇਲ, ਫੇਲ।
ਗੱਡੀ ਲੈ ਗਈ ਪਰਲੇ ਪਾਸੇ। ਗੱਡੀ ਚਾਹੀਦੀ ਉਰਲੇ ਪਾਸੇ।
ਹੁਣ ਦੇਈ ਜਾਈ ਟਰਾਈ, ਕੈਮਰੇ 'ਚ ਫੇਲ ਆ ਜਾਣਾ।
ਉਹ ਨਾਲ ਲਾਤੀ ਉਹਨੇ ਉਧਰ ਕੰਧ ਦੇ। ਉਹ ਪੂਰੀ ਨਹੀਂ ਆਉਂਦੀ ਅਜੇ ਚਲਾਉਣੀ। ਇਹ ਉਹ ਪਿੱਛੇ ਲੱਗ ਗਈ, ਫੇਲ ਆ।
ਤੇਰਾ ਵੀ ਨੰਬਰ ਲੱਗ ਜਾਣਾ ਹੁਣੇ ਹੀ।
ਕੋਈ ਨਹੀਂ, ਮੇਰੀ ਤੇ ਸਕੂਟਰੀ ਆ, ਮੈਂ ਚਲਾ ਲੈਣੀ ਆ।
ਲਾਈਟਰ।
ਬੈਕ ਮੁੜਨਾ ਸੀ ਤੇ ਬੈਕ ਨਹੀਂ ਮੁੜਿਆ ਜਾਣ ਡਿਆ। ਇਹ
ਇਹ ਤਾਂ ਉਹਨਾਂ ਨੇ ਦੇਖੋ ਜੀ, ਕੰਪਿਊਟਰ ਰਾਹੀਂ ਉੱਥੇ ਵੇਖਦੇ ਆ। ਉਹਨਾਂ ਨੇ ਸ਼ਾਮਾਂ ਨੂੰ ਰਿਜ਼ਲਟ ਦੇ ਦੇਣਾ ਇਹਨੂੰ ਕਿ ਫੇਲ ਆ ਕਿ ਪਾਸ ਆ। ਮੋਬਾਈਲ ਇਹਦੇ ਤੇ ਆ ਜਾਣਾ। ਇਹਨੂੰ ਉਹਨਾਂ ਨੇ ਹੁਣ ਕੁਛ ਨਹੀਂ ਕਹਿਣਾ।
ਨਹੀਂ, ਉਹ ਪਰੇ ਨੂੰ ਹੀ ਮੋੜਨਾ ਸੀ, ਇਹਨੇ ਜ਼ਿਆਦਾ ਪਿੱਛੇ ਲੈ ਗਈ ਨਾ।
ਹੂੰ।
ਹਾਂ, ਐ ਚੂੜੀਆਂ ਪਈਆਂ ਕੁੜੀ ਨੂੰ, ਲੱਗਦਾ ਵਿਆਹ ਵਾ ਕੁੜੀ ਦਾ।
ਹੂੰ।
ਵਿਆਹ ਵਾਲੀ ਕੁੜੀ ਟਰਾਈ ਦੇਣ ਆਈ ਹੈ।
ਤੀਜੇ ਤੀਜੇ ਗੇਅਰ 'ਚ ਹੀ ਪੂਰੀ ਰੇਸ ਦੇਈ ਜਾਣ ਡਈ।
ਤੇ ਜਿਹੜੀ ਗੇਅਰ ਵਾਲੀ ਗੱਡੀ ਹੁੰਦੀ ਹੈ, ਧੱਕੇ ਨਾਲ ਬੰਦ ਹੁੰਦੀ ਹੈ।
ਹਾਂਜੀ।
ਅਣਜਾਣ ਬੰਦੇ ਨੂੰ ਵੱਧ ਕਲੱਚ ਛੱਡਿਆ ਗਿਆ ਤਾਂ ਬੰਦ ਹੋ ਜਾਣੀ ਹੈ।
ਉੱਤੋਂ ਵਿਆਹ ਧਰਿਆ ਕੁੜੀ ਦਾ, ਚੂੜੀਆਂ ਪਈਆਂ।
ਵੈਸੇ ਕਨਫਿਊਜ਼ ਹੋ ਜਾਂਦਾ ਵਾ।
ਓਏ ਓਏ, ਚਾੜਤੀ ਓਏ, ਗਲਤ ਟਰੈਕ ਤੇ ਚਾੜਤੀ ਓਏ। ਬਸ ਬੰਦ ਹੋ ਗਈ।
ਬੰਦ ਹੋ।
ਮੈਨੂੰ ਡਰਾਉਣਾ ਕਿਉਂ ਤੁਹਾਨੂੰ ਤੁਸੀਂ ਤਾਂ।
ਹੂੰ।
ਮੋਰਚਾ ਜਿੱਤ ਆਈ ਕੁੜੀ।
ਤੁਸੀਂ ਤਾਂ ਬਗੈਰ ਟਰਾਈ ਤੋਂ ਲਾਇਸੈਂਸ ਬਣਾਇਆ ਗੱਡੀ ਦਾ ਵੀ ਤੇ ਐਕਟਿਵਾ ਦਾ।
ਬਣਾਇਆ ਵੀ ਉਦੋਂ 10 ਸਾਲ ਪਹਿਲਾਂ ਸੀ ਨਾ।
ਆਹ ਸਹੀ।
2 ਘੰਟੇ ਹੋ ਗਏ ਸਾਨੂੰ ਪੂਰਾ ਇੱਥੇ ਆਇਆ ਨੂੰ। ਉਹ ਜਿਹੜੀ ਅਲਟੋ ਲੱਗੀ ਹੈ ਨਾ ਲਾਲ ਜੀ, ਉਹ ਤੋਂ ਬਾਅਦ ਸਾਡੀ ਵਾਰੀ ਆਉਣੀ ਹੈ ਜੀ। ਹਾਂ, ਨਰਵਸ ਹੋਣ ਡਈ ਹੁਣ ਕਿ ਜਾਂ ਕਿੱਦਾਂ, ਠੀਕ ਹੀ ਆ?
ਨਰਵਸ ਤੇ ਹੈਗੀ ਆ, ਡਰ ਲੱਗਦਾ ਥੋੜਾ ਜਿਹਾ। ਬਾਕੀ ਵੇਖੋ, ਇੱਕ ਦੋ ਜਣਿਆਂ ਨੂੰ ਵੇਖਦੀ ਆ ਨਾ ਚਲਾਉਂਦਿਆਂ, ਫਿਰ ਮਗਰੇ ਮੈਂ ਲਾ ਲੈਣੀ ਆ।
ਕੋਈ ਨਹੀਂ, ਤੇਰਾ ਲੇਟ ਹੀ ਲੱਗਣਾ ਨੰਬਰ, ਜੇ 10 ਜਾਣੇ ਜਾਣਗੇ ਤੇ ਫਿਰ ਉਹ ਤੋਂ ਬਾਅਦ ਹੀ ਲੱਗਣਾ ਨੰਬਰ।
ਆਏ ਅਸੀਂ ਪਹਿਲਾਂ ਦੇ ਆ, ਦੋ ਤਿੰਨ ਜਾਣੇ।
ਪੇਪਰ ਅਸੀਂ ਆਪ ਹੀ ਜਮਾਂ ਬਾਅਦ ਚ ਕਰਾਏ ਆ, ਪਤਾ ਲੱਗ ਜਾਏਗਾ।
ਚਲੋ ਕੋਈ ਨੀ, ਦੋ ਚਾਰ ਜਾਣੇ ਵੇਖਦੀ ਆ, ਉਸ ਤੋਂ ਬਾਅਦ ਹੀ ਵਾਰੀ ਆਉਣੀ ਮੇਰੀ।
ਫੇਲ ਨਾ ਹੋ ਜਾਈਏ।
ਹੁਣ ਜਦ ਮੈਂ ਸਿੱਖ ਲੈਣਾ।
ਫੇਲ ਤਾਂ ਨਹੀਂ ਚੱਲ ਉਦਾਂ ਹੁੰਦੀ, ਮੈਨੂੰ ਬੜਾ ਤੇਰੇ ਤੇ ਯਕੀਨ ਆ ਵੀ ਨਹੀਂ ਫੇਲ ਹੁੰਦੀ। ਮੇਰੇ ਨਾਲ ਵਧੀਆ ਤੇ ਤੂੰ ਚਲਾਉਂਦੀ ਸਕੂਟਰੀ। ਬਾਕੀ ਵੇਖਦੇ ਆ ਕੀ ਬਣਦਾ।
ਚਲੋ, ਸਵੇਰ ਦੇ ਆਏ 11 ਵਜੇ ਦੇ ਵੇਟ ਕਰਨ ਦੇ। 11, 11:15 ਦਾ ਟਾਈਮ ਸੀ ਓਦਾਂ। ਗੱਡੀਆਂ ਦੀ ਟਰਾਈ ਹੋਈ ਜਾਣ ਡਈ ਆ, ਗੱਡੀਆਂ ਜ਼ਿਆਦਾ ਸੀ, ਬਾਈਕ ਵਗੈਰਾ ਘੱਟ ਸੀਗੇ।
ਹੂੰ।
ਆਹ ਹੁਣ ਮੈਂ ਕਹਿ ਕਹਿ ਕੇ ਅੰਦਰ, ਮੈਂ ਕਿੰਨੀ ਵਾਰੀ ਕਹਿ ਕੇ ਆਈ, ਮੈਂ ਟੈਸਟ ਲਓ, ਮੈਂ ਸਵੇਰ ਦੀ ਆਈ ਹਾਂ।
ਹੂੰ।
ਕਹਿੰਦੇ ਬਸ ਬਸ, ਹੁਣ ਗੱਡੀਆਂ ਰੁਕ ਗਈਆਂ ਵਾ, ਹੁਣ ਐਕਟਿਵਾ ਵਗੈਰਾ ਲੈਣਗੇ ਬਸ।
ਸਕੂਟਰ ਮੋਟਰਸਾਈਕਲ ਤੇ ਥੋੜੇ ਹੀ ਆ, 10-12 ਹੀ ਆ ਬਸ, ਛੇਤੀ ਹੋ ਜਾਣਾ ਫ੍ਰੀ ਆਪਾਂ।
ਚਲੋ ਦੇ ਦੇਵਾਂ ਟਰਾਈ, ਵੇਖਦੀ ਕੀ ਬਣਦਾ।
ਹੂੰ।
Son of Sukhdev Singh, son of Sukhdev Singh.
ਇਹਨਾਂ ਤੋਂ ਬਾਅਦ ਪੂਨਮ ਦੀ ਵਾਰੀ ਆਉਣੀ ਆ ਹੁਣ। ਆਉਣ ਲੱਗੀ ਪੂਨਮ ਦੀ ਵਾਰੀ ਹੁਣ। ਆਉਣ ਲੱਗੀ ਪੂਨਮ। Very good. ਹਾਂ, ਕਿੱਦਾਂ ਦਾ ਲੱਗਾ ਫਿਰ ਟ੍ਰਾਇਲ ਦੇ ਕੇ?
ਜਦੋਂ ਮੈਂ ਮੋਪੜ ਲੈ ਕੇ ਲਾਈਨ 'ਚ ਖੜੀ ਹੋਈ ਨਾ, ਡਰ ਤੇ ਬੜਾ ਲੱਗਣ ਡਿਆ ਸੀ। ਡਰਦੀ ਡਰਦੀ ਨੇ ਇਹ ਕਿ ਪਰ ਮੈਂ ਪੈਰ ਹੀ ਥੱਲੇ ਲਾਇਆ, ਇੱਕ ਜਗ੍ਹਾ ਤੇ ਮੇਰੇ ਪੈਰ ਥੱਲੇ ਲੱਗ ਚੱਲਿਆ ਸੀ, ਪਰ ਫਿਰ ਵੀ ਮੇਰਾ ਬਚਾਅ ਹੋ ਗਿਆ। ਦਿਲ ਡਰਨ ਡਿਆ ਸੀ ਪਰ ਮਨ ਪੱਕਾ ਸੀਗਾ ਕਿ ਪੈਰ ਨਹੀਂ ਥੱਲੇ ਲਾਉਣਾ। ਸੋ ਡਰਦੀ ਡਰਾਉਂਦੀ ਨੇ ਟਰੈਕ ਪਾਸ ਕਰ ਲਿਆ ਤੇ ਹੁਣ ਮੇਰਾ ਲਾਇਸੈਂਸ ਜਿਹੜਾ ਅਪਲਾਈ ਹੋ ਗਿਆ ਪੱਕੇ ਤੌਰ ਤੇ।
20 ਦਿਨਾਂ ਬਾਅਦ।
ਆਏਗਾ ਘਰ ਬਣ ਕੇ।
ਹਾਂ, 20 ਕੁ ਦਿਨਾਂ ਬਾਅਦ ਆ ਜਾਣਾ।
ਟ੍ਰਾਇਲ ਮੈਂ ਪਾਸ ਕਰ ਲਿਆ, ਜ਼ਿਆਦਾ ਟ੍ਰਾਇਲ ਦਾ ਸੀਗਾ ਮੈਨੂੰ। ਮੈਂ ਟ੍ਰਾਇਲ ਦੇਣ ਤੋਂ ਡਰਦੀ ਪਈ ਸੀ, ਪਰ ਫਿਰ ਵੀ ਐਕਸਪੀਰੀਅੰਸ ਹੈਗਾ ਮੈਨੂੰ 8 ਸਾਲ ਦਾ, ਜਾਣ ਕੇ ਡਰੀ ਜਾਂਦੀ ਸੀ। ਤੇ ਹੁਣ ਅਸੀਂ ਚੱਲੇ ਆ ਥੋੜੀ ਜੀ ਸ਼ਾਪਿੰਗ ਕਰਨ। ਵਿਹਲੇ ਹੋ ਗਏ, ਸਵੇਰੇ 11 ਵਜੇ ਆਏ ਆ ਘਰੋਂ ਤੇ 9-10 ਵਜੇ ਦੇ ਤੁਰੇ ਆ। ਪਰ ਇਹ ਕਿ ਇੱਥੇ ਟਾਈਮ ਥੋੜਾ ਜ਼ਿਆਦਾ ਲੱਗ ਗਿਆ ਵਾ। ਹਰਵੀਰ ਨੂੰ ਘਰੇ ਛੱਡ ਕੇ ਆਏ ਸੀ ਨਾਨੀ ਉਹਦੀ ਕੋਲ, ਕਿਉਂਕਿ ਉਹ ਠੀਕ ਨਹੀਂ ਸੀ। ਤੇ ਚਲੋ ਚੱਲਦੇ ਆ, ਨਾਲੇ ਸ਼ਾਪਿੰਗ ਕਰ ਲਈ ਥੋੜੀ ਬਹੁਤੀ, ਸਿਆਲ ਆ ਗਿਆ ਵਾ, ਸਿਆਲ ਦੀ ਸ਼ਾਪਿੰਗ ਕਰਨੀ ਆ। ਤੇ ਚੱਲਦੇ ਆ ਫਿਰ ਘਰ। ਅਸੀਂ ਆ ਗਏ ਸ਼ਾਪਿੰਗ ਮਾਲ ਵਿਸ਼ਾਲ ਮੈਗਾ ਮਾਰਟ। ਤੇ ਮੋਨੂ ਕਿੱਥੇ ਗਏ? Scootry ਸਾਡੀ ਲੱਗ ਗਈ ਆ। ਚਲੋ ਜੀ।
ਜਿੱਥੋਂ ਲੈਣਾ ਸਮਾਨ।
ਆ ਗਏ, ਆ ਗਏ ਤੇ ਚਲੋ ਚੱਲੀਏ, ਆ ਲਓ ਫੜੋ।
ਅਸੀਂ ਤੇ ਆਏ ਸੀ ਕੱਪੜੇ ਖਰੀਦਣ, ਖਰੀਦ ਕੁਛ ਹੋਰ ਲਿਆ ਵਾ। ਹਾਂ, ਕਿਚਨ ਦਾ ਸਮਾਨ ਖਰੀਦ ਲਿਆ ਵਾ ਤੇ ਕੱਪੜੇ ਸਾਨੂੰ ਪਸੰਦ ਨਹੀਂ ਆਏ। ਮੇਨ ਆਪਾਂ ਹਰਵੀਰ ਦੇ ਲੈਣ ਆਏ ਸੀਗੇ ਤੇ ਹਰਵੀਰ ਦੇ ਵੇਖ ਲਿਆ ਸੈਕਸ਼ਨ, ਕੁਝ ਖਾਸ ਨਹੀਂ ਲੱਗੇ। ਜਿਹੜੇ ਮੈਂ ਮੰਗਦੀ ਆ, ਟਰੈਕ ਸੂਟ ਲੈਣੇ ਸੀਗੇ ਦੋ ਤਿੰਨ ਉਹਦੇ, ਉਹ ਹੈ ਨਹੀਂ। ਫਿਰ ਮੈਂ ਕਿਹਾ ਚਲੋ ਜਿੱਥੋਂ ਟਰੈਕ ਸੂਟ ਲਵਾਂਗੇ, ਬਾਕੀ ਸ਼ਾਪਿੰਗ ਵੀ ਉੱਥੋਂ ਕਰ ਲੈਣੀ, ਬਾਕੀ ਸਾਰੀ ਸ਼ਾਪਿੰਗ। ਤੇ ਫਿਲਹਾਲ ਆ ਬਕਟ ਭਰ ਲਈ ਆ।
ਘੁੰਮ ਘੁੰਮ ਕੇ ਲੱਕ ਰਹਿ ਗਿਆ ਤੇ ਮਿਲਿਆ ਕੁਝ ਵੀ ਨਹੀਂ।
ਮਿਲਿਆ ਕੁਛ ਨਹੀਂ, ਕੋਈ ਗੱਲ ਨਹੀਂ, ਹੁਣ ਹੋਰ ਕਿਤੇ ਸ਼ਾਪਿੰਗ ਕਰ ਲਾਂਗੇ, ਥੋੜਾ ਬਹੁਤਾ ਟਾਈਮ ਉੱਥੇ ਵੇਸਟ ਕਰ ਲਾਂਗੇ ਕਿ ਹੋਰ ਕੀ ਹੈ।